ਹੋ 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 ਹੂੰ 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 ਹੂੰ। ਹੋ ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਸੋਹਣੀ ਸੂਰਤ ਪਰੀਆਂ ਨਾਲੋਂ, ਸੋਹਣੀ ਸੂਰਤ ਪਰੀਆਂ ਨਾਲੋਂ, ਵੇਖਣ ਨੂੰ ਲੱਗਦੀ ਅਣਭੋਲ। ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਬੁੱਲੀਆਂ ਲਾਲ ਗੁਲਾਬ ਤੋਂ ਵੱਧ ਕੇ, ਅੰਗਰੇਜ਼ੀ ਸ਼ਰਾਬ ਤੋਂ ਵੱਧ ਕੇ। ਬੁੱਲੀਆਂ ਲਾਲ ਗੁਲਾਬ ਤੋਂ ਵੱਧ ਕੇ, ਅੰਗਰੇਜ਼ੀ ਸ਼ਰਾਬ ਤੋਂ ਵੱਧ ਕੇ। ਨਖਰਾ ਤੇਜ਼ ਤੇਜ਼ਾਬ ਨਾਲੋਂ ਵੱਧ ਕੇ, ਸੱਜ ਵਿਆਹੀ ਵਾਂਗੂ ਸੱਜ ਕੇ। ਨਖਰਾ ਤੇਜ਼ ਤੇਜ਼ਾਬ ਤੋਂ ਵੱਧ ਕੇ, ਸੱਜ ਵਿਆਹੀ ਵਾਂਗੂ ਸੱਜ ਕੇ। ਅੱਗ ਦਿਲਾਂ ਵਿੱਚ ਲਾ ਜਾਂਦੀ, ਅੱਗ ਦਿਲਾਂ ਵਿੱਚ ਲਾ ਜਾਂਦੀ, ਜਦ ਸੱਪ ਵਾਂਗੂ ਚੱਲਦੀ ਮਿਸ ਕਾਲ। ਅੱਗ ਦਿਲਾਂ ਵਿੱਚ ਲਾ ਜਾਂਦੀ, ਜਦ ਸੱਪ ਵਾਂਗੂ ਲੰਘਦੀ ਮਿਸ ਕਾਲ। ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਓ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਓ ਲੱਕ ਪਤਲਾ ਤੇ ਉਮਰ ਨਿਆਣੀ, ਹੋ ਲੱਕ ਪਤਲਾ ਤੇ ਉਮਰ ਨਿਆਣੀ, ਵਲ ਖਾ ਖਾ ਤੁਰਦੀ ਮਰ ਜਾਣੀ। ਲੱਕ ਪਤਲਾ ਤੇ ਉਮਰ ਨਿਆਣੀ, ਵਲ ਖਾ ਖਾ ਤੁਰਦੀ ਮਰ ਜਾਣੀ। ਹਾਲ ਪੁੱਛੇ ਜਦ ਹਾਣ ਦਾ ਹਾਣੀ, ਹੋ ਜਾਂਦੀ ਏ ਪਾਣੀ ਪਾਣੀ। ਹਾਲ ਪੁੱਛੇ ਜਦ ਹਾਣ ਦਾ ਹਾਣੀ, ਹੋ ਜਾਂਦੀ ਏ ਪਾਣੀ ਪਾਣੀ।
ਪਰ ਦਿਲ ਦੀ ਉਹ ਕੁੰਡੀ ਨਾ ਖੋਲ੍ਹੇ, ਹਾਏ ਦਿਲ ਦੀ ਉਹ ਕੁੰਡੀ ਨਾ ਖੋਲ੍ਹੇ, ਕਰ ਜਾਏ ਬਸ ਟਾਲ ਮਟੋਲ। ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਓਏ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ, ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਹਾਏ ਜਦ ਇਹ ਨਾਚ ਵਿਦੇਸੀ ਨੱਚੇ, ਹੋ ਹੋ, ਜਦ ਇਹ ਨਾਚ ਵਿਦੇਸੀ ਨੱਚੇ, ਸਭ ਕੁੜੀਆਂ ਨਾਲੋਂ ਵੱਧ ਜੱਚੇ। ਤੱਕ ਮਸਤੀ ਵਿੱਚ ਖਿੜ ਖਿੜ ਹੱਸਦੀ, ਤੱਕ ਮੁੰਡਿਆਂ ਦੀ ਟਾਹਣੀ ਮੱਚੇ। ਉਹ ਜਦ ਮਸਤੀ ਵਿੱਚ ਖਿੜ ਖਿੜ ਹੱਸਦੀ, ਤੱਕ ਮੁੰਡਿਆਂ ਦੀ ਟਾਹਣੀ ਮੱਚੇ। ਇਸ ਤੇ ਡੁੱਲੇ ਫਿਰਨ ਅਨੇਕਾਂ, ਇਸ ਤੇ ਡੁੱਲੇ ਫਿਰਨ ਅਨੇਕਾਂ, ਪਰ ਇਹ ਪਰਬਤ ਵਾਂਗ ਅਡੋਲ। ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਓ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਓ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਓ ਰੂਪ ਇਹਦੇ ਨੇ ਜਿਹੜੇ ਠੱਗੇ, ਹੋਏ ਹੋਏ ਹੋਏ, ਰੂਪ ਇਹਦੇ ਨੇ ਜਿਹੜੇ ਠੱਗੇ, ਸਭ ਪਿ ਸਭ ਫਿਰਦੇ ਨੇ ਪਿੱਛੇ ਅੱਗੇ। ਰੂਪ ਇਹਦੇ ਨੇ ਜਿਹੜੇ ਠੱਗੇ, ਸਭ ਫਿਰਦੇ ਨੇ ਪਿੱਛੇ ਅੱਗੇ। ਧੁੰਮ ਗਈ ਗੱਲ ਪਿੰਡ ਵਿੱਚ ਇਹ ਚੱਬੇ, ਧੁੰਮ ਗਈ ਗੱਲ ਵਿੱਚ ਪਿੰਡ ਚੱਬੇ, ਪਰ ਆਜ਼ਾਦ ਚੱਬੇ ਵਾਲੇ ਉਹ ਚੰਦਰੀ, ਆਜ਼ਾਦ ਚੱਬੇ ਵਾਲੇ ਉਹ ਚੰਦਰੀ, ਪਿਆਰ ਦੇ ਦੋ ਬੋਲੇ ਨਾ ਬੋਲ। ਉਹ ਆਜ਼ਾਦ ਚੱਬੇ ਵਾਲੇ ਚੰਦਰੀ, ਪਰ ਆਜ਼ਾਦ ਚੱਬੇ ਵਾਲੇ ਉਹ ਚੰਦਰੀ, ਪਿਆਰ ਦੇ ਦੋ ਬੋਲੇ ਨਾ ਬੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਧੌਣ ਸੁਰਾਹੀ ਵਰਗੀ ਗੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਨਾਲ ਅਦਾਵਾਂ ਕਰੇ ਕਲੋਲ, ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ। ਸੋਹਣੀ ਸੂਰਤ ਪਰੀਆਂ ਨਾਲੋਂ, ਸੋਹਣੀ ਸੂਰਤ ਪਰੀਆਂ ਨਾਲੋਂ, ਵੇਖਣ ਨੂੰ ਲੱਗਦੀ ਅਣਭੋਲ। ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਓ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ, ਹਾਏ ਬੱਲੇ ਬੱਲੇ ਬਈ ਕੁੜੀ ਬੱਲੇ ਬੱਲੇ।